ਹੋਰ ਮੰਮੀ ਜੀ, ਠੀਕ ਠਾਕ ਹੋ?
ਹਾਂ ਬੇਟਾ ਜੀ, ਠੀਕ ਹੈ।
ਠੰਡ ਬਹੁਤ ਹੋ ਗਈ ਹੈ ਨਾ?
ਬਹੁਤ ਠੰਡ ਹੈ।
ਧੁੰਦ ਵੀ ਅੱਜ ਬਹੁਤ ਸੀ ਜਦੋਂ ਮੈਂ ਆਈ ਹਾਂ ਰਸਤੇ 'ਚ।
ਬਹੁਤ ਜ਼ਿਆਦਾ।
ਹੋਰ ਭਾਬੀ ਕੀ ਕਰਦੀ ਆ?
ਅੱਜ ਠੰਡ ਬਹੁਤ ਹੈ ਤੇ ਮੈਂ ਕਿਹਾ ਵੀ ਚੱਲ ਤੂੰ ਅੱਜ ਸੇਮੀਆਂ ਬਣਾ ਲੈ, ਕਿੱਥੇ ਰੋਟੀ ਬਣਾਏਂਗੀ, ਵਿਚਾਰੀ ਸਾਰਾ ਦਿਨ ਲੱਗੀ ਰਹਿੰਦੀ ਹੈਗੀ ਕੰਮ 'ਚ।
ਅੱਛਾ।
ਵੀ ਛੱਡ ਪਰਾਂ, ਮੈਂ ਕਿਹਾ ਰੋਟੀ ਰੂਟੀ ਨੂੰ, ਚੱਲ ਤੂੰ ਆਪਦੀ ਸੇਮੀਆਂ ਬਣਾ ਲੈ।
ਅੱਛਾ, ਸੇਵੀਆਂ ਬਣ ਰਹੀਆਂ ਨੇ, ਦੁੱਧ ਵਾਲੀਆਂ ਬਣ ਰਹੀਆਂ ਨੇ। ਹਾਂ, ਤੁਹਾਨੂੰ ਪਤਾ ਹੀ ਹੈ ਮੈਨੂੰ ਬਹੁਤ ਪਸੰਦ ਨੇ ਸੇਵੀਆਂ ਤਾਂ।
ਚੱਲ ਮੈਂ ਪੁੱਛਦੀ ਆ, ਬਣ ਗਈਆਂ ਸੇਮੀਆਂ? ਹਰਪ੍ਰੀਤ, ਸੇਮੀਆਂ ਬਣ ਗਈਆਂ? ਤੇਰੀ ਦੀਦੀ ਵੀ ਆ ਗਈ।
ਹਾਂਜੀ ਮੰਮੀ, ਲੈ ਕੇ ਆਈ ਮੈਂ। ਲਓ ਦੀਦੀ, ਸੇਵੀਆਂ ਖਾ ਲਓ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਆ ਤੀਜੀ ਕਿਹਦੇ ਵਾਸਤੇ ਲੈ ਕੇ ਆਈ ਆ?
ਇਹ ਨਾ ਦੀਦੀ, ਉਹ ਬਾਹਰ ਇੱਕ ਲੇਡੀਜ਼ ਆਏ ਸੀਗੇ, ਉਹ ਰੋਟੀ ਮੰਗਦੇ ਸੀ, ਫਿਰ ਮੈਂ ਕਿਹਾ ਚਲ ਸੇਵੀਆਂ ਬਣਾਈਆਂ ਨੇ, ਸੇਵੀਆਂ ਦੇ ਦਿੰਨੀ ਆ ਉਹਨੂੰ ਮੈਂ।
ਚਲ ਖਾ ਲਓ, ਕੋਈ ਨਾ। ਖਾ ਲਓ, ਖਾ ਲਓ, ਕੋਈ ਨਾ। ਲਿਆਓ ਮੰਮੀ, ਮੈਂ ਰੱਖਿਆ ਹੋਣੀ ਆ। ਲੈ ਭਾਬੀ, ਭਾਂਡੇ ਮਾਂਜਣ ਲੱਗ ਗਏ?
ਹਾਂ ਦੀਦੀ, ਭਾਂਡੇ ਮਾਂਜਣ ਲੱਗੀ। ਅੱਛਾ, ਸੇਵੀਆਂ ਖਾ ਲਈਆਂ ਤੁਸੀਂ ਨੇ?
ਹਾਂਜੀ ਹਾਂ।
ਵਧੀਆ ਬਣੀਆਂ ਸੀਗੀਆਂ?
ਹਾਂ, ਵਧੀਆ ਬਣੀਆਂ ਸੀਗੀਆਂ।
ਅੱਛਾ, ਚਲੋ ਬੈਠ ਜਾਓ ਤੁਸੀਂ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਹੈਗੀ।
ਚੱਲ ਠੀਕ ਆ।
ਹਾਂ, ਭਾਂਡੇ ਮਾਂਜ ਕੇ ਆਉਣੀ ਆ ਮੈਂ।
ਹਾਂ, ਆ ਜਾ, ਆ ਜਾ।
ਹਾਂ ਠੀਕ। ਭਾਂਡੇ ਤਾਂ ਸਾਰੇ ਮਾਂਜੇ ਗਏ, ਕੰਮ ਵੀ ਨਿਬੜ ਗਏ ਸਾਰੇ। ਹੁਣ ਮੈਂ ਵੀ ਥੋੜ੍ਹੀਆਂ ਸੇਵੀਆਂ ਖਾਵਾਂ ਬੈਠ ਕੇ। ਸੇਵੀਆਂ 'ਚ ਨੂਣ? ਪਰ ਮੰਮੀ ਤੇ ਇਹ ਤਾਂ ਮੈਨੂੰ ਕਿਹਾ ਹੀ ਨਹੀਂ ਹੈਗਾ ਵੀ ਸੇਵੀਆਂ 'ਚ ਨੂਣ ਪੈ ਗਿਆ। ਉਹ ਤੇਰੀ, ਮੈਂ ਹੁਣੀ ਜਾ ਕੇ ਗੱਲ ਕਰਦੀ ਹਾਂ। ਦੀਦੀ, ਮੰਮੀ, ਸੇਵੀਆਂ ਕਿਹੋ ਜਿਹੀਆਂ ਬਣੀਆਂ ਸੀਗੀਆਂ?
ਵਧੀਆ ਬਣੀਆਂ ਸੀ। ਸੇਵੀਆਂ ਨੂੰ ਕੀ ਹੋਇਆ? ਕੁਝ ਵੀ ਨਹੀਂ ਸੀ ਹੋਇਆ ਸੀ ਸੇਵੀਆਂ ਨੂੰ।
ਨਹੀਂ ਦੀਦੀ, ਤੁਸੀਂ ਝੂਠ ਬੋਲਦੇ ਹੋਗੇ। ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ ਕਿ ਸੇਵੀਆਂ ਵਿੱਚ ਨੂਣ ਪਿਆ ਹੋਇਆ ਸੀਗਾ?
ਚੱਲ ਜੇ ਪਾ ਵੀ ਦਿੱਤਾ, ਫਿਰ ਤੈਂ ਕਿਹੜਾ ਜਾਣ ਕੇ ਪਾਇਆ ਹੋਣਾ।
ਪਰ ਦੀਦੀ, ਤੁਸੀਂ ਖਾ ਕਿਵੇਂ ਲਈਆਂ ਸੇਵੀਆਂ ਨੂਣ ਵਾਲੀਆਂ? ਮੈਂ ਤਾਂ ਇੱਕ ਚਮਚਾ ਵੀ ਨਹੀਂ ਮੇਰੇ ਲੰਘਿਆ ਹੈਗਾ, ਤੁਸੀਂ ਸਾਰੀ ਕੌਲੀ ਭਰੀ ਹੋਈ ਖਾ ਲਈ ਦੋਨਾਂ ਜਾਣਿਆਂ ਨੇ।
ਪੁੱਤ, ਤੂੰ ਸਾਰਾ ਦਿਨ ਕੰਮ ਲੱਗੀ ਰਹਿਣੀ ਹੈ, ਤੂੰ ਬੜੇ ਪਿਆਰ ਨਾਲ ਤਾਂ ਸੇਮੀਆਂ ਬਣਾਈਆਂ ਨੇ। ਜੇ ਇੱਕ ਗਲਤੀ ਤੇਥੋਂ ਹੋ ਗਈ, ਤੈਨੂੰ ਸੁਣਾਉਣਾ ਥੋੜੀ ਆ। ਰੋਮੀ ਸਹੀ ਤਾਂ ਕਹਿੰਦੀ ਆ, ਤੈਂ ਕਿਹੜਾ ਜਾਣ ਕੇ ਪਾਇਆ।
ਭਾਬੀ, ਗੱਲ ਤਾਂ ਸਹੀ ਆ। ਹੁਣ ਤੁਸੀਂ ਇੰਨੇ ਪਿਆਰ ਨਾਲ ਸੇਵੀਆਂ ਬਣਾਈਆਂ, ਕੋਈ ਚਲੋ ਤੁਸੀਂ ਨਹੀਂ ਤੇ ਹੋਰ ਵੀ ਕੋਈ ਵੀ ਬਣਾਉਂਦਾ ਤੇ ਜਿਹੜਾ ਨਿੰਦਣ ਵਾਲਾ ਨਿੰਦ ਜਾਂਦਾ। ਦੇਖ ਨਾਲੇ ਐਵੇਂ ਜਿਵੇਂ ਦਾਲ ਸਬਜ਼ੀ 'ਚ ਵੀ ਨੂਣ ਘੱਟ ਵੱਧ ਪੈ ਹੀ ਜਾਂਦਾ ਹੁੰਦਾ, ਐਵੇਂ ਨਾ ਕਿਸੇ ਦੀ ਬਣਾਈ ਹੋਈ ਚੀਜ਼ ਨੂੰ ਨਿੰਦਣਾ ਨਹੀਂ ਚਾਹੀਦਾ ਹੈਗਾ। ਫਿਰ ਉਹਦਾ ਦਿਲ ਟੁੱਟ ਜਾਂਦਾ ਵੀ ਹਾਂ ਵੀ ਮੈਂ ਤਾਂ ਇੰਨੇ ਪਿਆਰ ਨਾਲ, ਇੰਨੇ ਚਾਅ ਨਾਲ ਚੀਜ਼ ਬਣਾਉਣਾ ਹੈ ਨਾ, ਸਾਰਾ ਦਿਨ ਰਸੋਈ 'ਚ ਕੰਮ ਕਰਦਾ, ਵੀ ਇਹਨਾਂ ਨੇ ਨਿੰਦਣ ਵਾਲੇ ਨੇ 1 ਮਿੰਟ ਲਾਇਆ ਨਿੰਦਣ 'ਚ। ਇਸ ਕਰਕੇ ਆਪਾਂ ਨੂੰ ਕਿਸੇ ਵੀ ਖਾਣ ਪੀਣ ਵਾਲੀ ਚੀਜ਼ ਨੂੰ, ਚਾਹੇ ਕਿਹੋ ਜਿਹੀ ਵੀ ਬਣੀ ਹੋਵੇ, ਖਾ ਲੈਣੀ ਚਾਹੀਦੀ ਆ, ਉਹਨੂੰ ਨਿੰਦਣਾ ਨਹੀਂ ਚਾਹੀਦਾ।
ਅੱਛਾ ਦੀਦੀ, ਚਲੋ ਠੀਕ ਆ, ਵਧੀਆ ਗੱਲ ਆ, ਇੱਕ ਮੈਨੂੰ ਨਵੀਂ ਸਿੱਖਿਆ ਮਿਲ ਗਈ।